ओ अरगनी का चेंज निकल निकलना पिक्चर के लिए जाओ जो बोले सो निर्भय ਸ਼ੀ ਬਹੁਤ ਡਗਣੀ ਨਹੀਂ ਚੋਗਣੀ ਨਹੀਂ ਹਜ਼ਾਰਾ ਗੁਨਾ ਮੈਂ ਦੇਖਿਆ ਇੱਕ ਬੰਪਰ ਬਲਾਸਟ ਹੋਇਆ ਲੋਕਾਂ ਦਾ ਸ਼ਹਿਰ ਤੋਂ ਸਟੇਟ ਤੋਂ ਆਊਟ ਆਫ ਸਟੇਟ ਤੋਂ ਓਵਰ ਸੀਸ ਜਿੱਥੇ ਵੀ ਗਰੀਬ ਤੱਕੇ ਦੇ ਲੋਕ ਬੈਠੇ ਨੇ ਜਿਨ੍ਹਾਂ ਦੀ ਆਵਾਜ਼ ਮੈਂ ਬਣ ਕੇ ਲੜਦਾ ਰਿਹਾ ਖੜਦਾ ਰਿਹਾ ਬਚਪਨ ਤੋਂ ਲੈ ਕੇ ਆਪਣੀ ਸਵਾਜ ਦੀ ਆਵਾਜ਼ ਬੁਲੰਦ ਕਰਦਾ ਰਿਹਾ ਮੈਂ ਕਿਸੇ ਵੀ ਮੇ ਕੋ ਸ਼ਬਦ ਨਹੀਂ ਹੈ ਕਿ ਮੈਂ ਆਪਣੇ ਸਮਾਜ ਨੂੰ ਕਿਵੇਂ ਉਹਦਾ ਧੰਨਵਾਦ ਕਰ ਸਕਾਂ ਬਹੁਤ ਬਾੜੇ ਤੋਂ ਮਾੜਾ ਸਮਾ ਦੇਖਿਆ ਸਮਾਜ ਦੀ ਆਵਾਜ਼ بلند ਕਰਦਿਆਂ ਹੋਇਆ ਦੇਲਾ ਵੀ ਦੇਖਿਆ ਸਮਾਜ ਦੀ ਆਵਾਜ਼ بلند ਕਰਦਿਆਂ ਹੋਇਆ ਬਹੁਤ ਤਸ਼ੱਦਦ ਆ ਵੀ ਚੱਲੀਆਂ ਪਰ ਕਦੀ ਵੀ ਆਪਣੀ ਸਮਾਜ ਦੀ ਪਿੱਠ ਨਹੀਂ ਲੱਗਣ ਦਿੱਤੀ ਤੇ ਨਾ ਹੀ ਮੈਂ ਕਦੀ ਆਪਣੇ ਸਮਾਜ ਨੂੰ ਪਿੱਛੇ ਆਉਣ ਦਿੱਤਾ ਤੇ ਮੇਰਾ ਜਿਹੜਾ ਪ੍ਰਾਈਮ ਅਜੰਡਾ ਇਹ ਸੀਗਾ ਕਿ ਜਿਸ ਵੀ ਜਗ੍ਹਾ ਤੇ ਅਸੀਂ ਜਾਂਦੇ ਆ ਉੱਥੇ ਜਾ ਕੇ ਅਸੀਂ ਆਪਣੀ ਯਾਤਨਾ ਛਪਾਈਏ ਆਪਣੇ ਧਰਮ ਨੂੰ ਨਾ ਛਪਾਈਏ ਆਪਣੇ ਲੋਕਾਂ ਨੂੰ ਨਾ ਛਪਾਈਏ ਆਪਣੇ ਪਛੋਕੜ ਨੂੰ ਨਾ ਛਪਾਈਏ ਇਸੇ ਪਛੋਕੜ ਤੋਂ ਕਈ ਬੱਚਿਆਂ ਨੇ ਆਣਾ ਅਗਰ ਅਸੀਂ ਉਥੇ ਆਪਣੀ ਜਾਤ ਧਰਮ ਮذਬੂ ਨੂੰ ਲੁਕਾ ਕੇ ਬੈਠਦੇ ਆ ਤੇ ਆਉਣ ਵਾਲੀ ਪੀੜੀ ਦਾ ਗਲਤ ਮੈਸੇਜ ਜਾਂਦਾ ਹੈ ਤੇ ਮੇਰਾ ਸਿਰਫ ਇਹੀ ਸੁਨੇਹਾ ਹੈ ਜਿਹੜੇ ਲੋਕ ਆਪਣੇ ਸਮਾਜ ਦੇ ਵਿੱਚ ਦਬੇ ਕੁਟਲੇ ਸਮਾਜ ਦੇ ਵਿੱਚ ਪੜ੍ਹ ਲਿਖੇ ਜਾਂਦੇ ਨੇ ਉਹ ਮੁੜ ਕੇ ਆਪਣੇ ਸਮਾਜ ਦਾ ਭਲਾ ਕਰਨ ਉਪਰੋਰ ਆਪਣੇ ਸਮਾਜ ਦੇ ਨਾਲ ਹੀ ਖੜਨਾਗੇ ਪਰਿਵਾਰ ਵੱਲੋਂ ਕਿੰਨਾ ਜਿਹੜਾ ਸਪੋਰਟ ਰਹੀ ਹੈ ਕਿਉਂਕਿ ਪੜ੍ਹਾਈ ਕਰਨਾ ਅੱਗੇ ਵਧਣਾ ਬੜੀਆਂ ਅੜਚਨਾ ਵੀ ਆਉਂਦੀਆਂ ਆਂ ਔੜੀਆਂ ਮੁਸ਼ਕਲਾਂ ਵੀ ਆਉਂਦੀਆਂ ਕਿੰਨੀ ਕਿ ਸਪੋਰਟ ਰਹੀ ਸਾਰੇ ਪਰਿਵਾਰਕ ਮੈਂਬਰਾਂ ਦੁਆਰਾ ਕੁਝ ਸਮੇਂ ਇਦਾਂ ਦੇ ਸੀਗੇ ਜੀ ਵੀ ਦੁਨੀਆ ਸਾਥ ਛੱਡ ਗਈ ਸੀ ਪਰ ਪਰਿਵਾਰ ਦੇ ਨਾਲ ਕੱਲਿਆਂ ਨੇ ਵੀ ਸਮਾਂ ਗੁਜ਼ਾਰਿਆ ਮਾੜੇ ਤੋਂ ਮਾੜਾ ਸਮਾਂ ਦੇਖ ਕੇ ਪਰਿਵਾਰ ਨੇ ਹੌਸਲਾ ਦਿੱਤਾ ਵੀ ਤੁਸੀਂ ਚੰਡੀਗੜ੍ਹ ਜਾਓ ਕਿ ਜੇ ਤੁਸੀਂ ਕੁਝ ਸਮਾਜ ਲਈ ਕਰਨਾ ਚਾਹੁੰਦੇ ਆ ਤੇ ਵੱਧ ਤੋਂ ਵੱਧ ਉਚੇਰੀ ਸਿੱਖਿਆ ਹਾਸਲ ਕਰੋ ਔਰ ਮੇਰਾ ਜਿਹੜਾ ਸ਼ੁਰੂ ਤੋਂ ਪ੍ਰਾਈਮ ਅਜੰਡਾ ਰਿਹਾ ਆਪਣੇ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰਨਾ ਔਰ ਉਹਨੂੰ ਪ੍ਰੋਟੈਕਟ ਕਰਨਾ ਆਪਣੇ ਅਧਿਕਾਰਾਂ ਨੂੰ ਤੇ ਇਸ ਲਈ ਮੈਂ ਜਿਹੜਾ ਆ ਪਹਿਲਾਂ ਮੈਂ ਸਿਵਲ ਸਰਵਿਸ ਦੀ ਤਿਆਰੀ ਦੀ ਲਈ ਚੰਡੀਗੜ੍ਹ ਗਿਆ ਸੀਗਾ ਬਾਰਸ ਆਊਟ ਆਫ ਸਟਰਨਲੀ ਮੈਨੂੰ ਜਿਹੜਾ ਆ ਲਾਅ ਪ੍ਰੋਫੈਸ਼ਨ ਚੂਜ਼ ਕਰਨਾ ਪਿਆ ਕਿ ਬੈਨ ਨਹੀਂ ਵੀ ਮੈਂ ਆਪਣੇ ਸਮਾਜ ਦੀ ਇੱਕ ਬਹੁਤ ਵਧੀਆ ਪੈਰਵਾਈ ਕਰ ਸਕਾਂ ਤੇ ਚਲੋ ਹੈ ਠੀਕ ਮਾਤਾ ਜੀ ਨੇ ਦੱਸਿਆ ਸੀਗਾ ਤੁਹਾਡੇ ਕਿ ਬੜੇ ਜਿਹੜੇ ਸਮੇਂ ਤੁਸੀਂ ਵੀ ਦੱਸਿਆ ਕਿ ਬੜੇ ਮਾੜੇ ਚੰਗੇ ਵੇਖੇ ਆ ਨੌਜਵਾਨੀ ਕਈ ਵਾਰੀ ਨਿਰਾਸ਼ ਤੇ ਹਤਾਸ਼ ਹੋ ਜਾਂਦੀ ਹੈ ਤੁਸੀਂ ਉੱਚੀਆਂ ਬਲੰਦੀਆਂ ਸਰ ਕਰਕੇ ਮੁੜਿਓ ਤੇ ਹਲੇ ਸੁਪਰੇ ਵੀ ਤੁਹਾਡੇ ਵੱਡੇ ਨੇ ਜਾਂਦੇ ਜਾਂਦੇ ਉਹ ਨੌਜਵਾਨੀ ਨੂੰ ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੂਗੇ ਜਿਹੜੇ ਕਦੇ ਜ਼ਿੰਦਗੀ 'ਚ ਮੁਸ਼ਕਲਾਂ ਆਉਣ ਤੇ ਹਤਾਸ਼ ਤੇ ਨਿਰਾਸ਼ ਹੋ ਜਾਂਦੇ ਨੇ ਮਤਲਬ ਮੈਂ ਕਹਾਂਗਾ ਵੀ ਸਟੇ ਪੋਜ਼ਿਟਿਵ ਸਟੇ ਕਨੈਕਟਡ ਵਿਦ ਯਰ ਰੂਟਸ ਆਪਣੇ ਆ ਜੜਾ ਦੇ ਨਾਲ ਜੁੜੇ ਰਹੋ ਕਿਉਂਕਿ ਜਿਹੜੇ ਲੋਕ ਆਪਣੀਆਂ ਜੜ੍ਹਾਂ ਨੂੰ ਭੁੱਲ ਜਾਂਦੇ ਨੇ ਉਹਨਾਂ ਨੂੰ ਉਸ ਉਹਨਾਂ ਰੁੱਖਾਂ ਨੂੰ ਕੋਈ ਫਲ ਨਹੀਂ ਲੱਗਦਾ ਮੈਂ ਆਪਣੀ ਜੜ ਦੇ ਨਾਲ ਜੁੜਿਆ ਰਿਆ ਆਪਣੀ ਜੜ ਨੂੰ ਕਦੀ ਭੁੱਲਿਆ ਨਹੀਂ ਤੇ ਅੱਜ ਤੁਹਾਡੇ ਸਾਹਮਣੇ ਆ ਜੋ ਇੱਕ ਫਲ ਮਿਲਿਆ ਬਤੌਰ ਅਸਿਸਟੈਂਟ ਐਡਵੋਕੇਟ ਜਨਰਲ ਮੈਂ ਅਪਾਇੰਟ ਹੋਇਆ ਸਟੇਟ ਗਵਰਨਮੈਂਟ ਲੋਅ ਔਰ ਇੱਕ ਕਨਸਟੀਟਿਊਸ਼ਨਲ ਪੋਸਟ ਦੇ ਵਿੱਚ ਪਹੁੰਚਣਾ ਮੇਰੇ ਪਰਿਵਾਰ ਦੇ ਲਈ ਜਿੱਥੇ ਇੱਕ ਮੱਧ ਵਰਗੀ ਪਰਿਵਾਰ ਜਿਹਦੇ ਵਿੱਚ 8th ਸਟੈਂਡਰਡ ਤੱਕ ਨਹੀਂ ਕੋਈ ਪੜਿਆ 5th ਸਟੈਂਡਰਡ ਤੱਕ ਨੇ ਕਿਸੇ ਨੇ ਪਾਸ ਕੀਤੀ ਫਸਟ ਲੋਗ ਗ੍ਰੈਜੂਏਟ ਹਾਂ ਮੈਂ ਘਰ ਦਾ ਕਿਹੜੇ-ਕਿਹੜੇ ਹਾਲਾਤਾਂ ਦੇ ਵਿੱਚ ਮੈਨੂੰ ਚੰਡੀਗੜ੍ਹ ਦੇ ਵਿੱਚ ਮਾੜਾ ਸਮਾਂ ਦੇਖਣਾ ਪਿਆ ਰੋਟੀ ਤੋਂ ਅਵਾਜ਼ ਕਰ ਰਹੇ ਹਾਂ ਉੱਥੇ ਕਿਸ ਤਰੀਕੇ ਦਾ ਮੈਂ ਰੈਂਟ ਤੇ ਤੱਕੇ ਖਾਦੇ ਐਕਟਿਵਾ ਸਕੂਟਰਾਂ ਬੱਸਾਂ ਦੇ ਵਿੱਚ ਸਟਰਗਲ ਕਰਦਾ ਰਿਹਾ ਪਰ ਮੈਂ ਕਦੀ ਮੁੜ ਕੇ ਨਹੀਂ ਦੇਖਿਆ ਮੈਂ ਮੁੜ ਕੇ ਤਾਂ ਨਹੀਂ ਦੇਖਿਆ ਕਿਉਂਕਿ ਸਾਡੇ ਇਥੇ ਡਿਸਟ੍ਰਿਕਟ ਕੋਰਟ ਵੀ ਹੈ ਹੁਸ਼ਿਆਰਪੁਰ ਦੇ ਵਿੱਚ ਅਗਰ ਮੈਂ ਈਜ਼ੀ ਲਾਈਫ ਚਾਹਣਾ ਤੇ ਮੈਂ ਡਿਸਟ੍ਰਿਕਟ ਕੋਰਟ ਨੂੰ ਵੀ ਚੂਜ਼ ਕਰ ਸਕਦਾ ਸੀਗਾ ਪਰ ਮੈਂ ਆਪਣਾ ਜਿਹੜਾ ਟਾਰਗੇਟ ਕੇਵਲ ਔਰ ਕੇਵਲ ਹਾਈ ਕੋਰਟ ਰੱਖਿਆ ਮੈਂ ਇਹੀ ਟੀਚਰ ਨਹੀਂ થਿਆ ਸੀਗਾ ਭੀ ਚਾਹੇ ਮੈਂ ਭੁੱਖਾ ਮਰਾਂ ਚਾਹੇ ਜੋ ਮਰਜੀ ਹੋਵੇ ਮੈਂ ਹਾਈ ਕੋਰਟ ਦਾ ਜਿਹੜਾ ਆ ਉਹ ਖੜਾ ਨਹੀਂ ਛੱਡਣਾ ਉਥੇ ਹੀ ਆਪਣਾ ਜੀਵਨ ਬਤੀਤ ਕਰਾਂਗੇ ਹੁਣ ਤੁਸੀਂ ਸਰਕਾਰ ਵੱਲੋਂ ਜਿਹੜੀਆਂ ਆ ਸਰਕਾਰ ਵਾਲੇ ਪਾਸੋਂ ਜਿਹੜਾ ਆ ਉਤਮੋਤੀਆਂ ਲੈ ਕੇ ਅੱਗੇ ਵਧੋਗੇ ਜੀ ਦੇਖੋ ਸਰਕਾਰ ਦਾ ਹੁਣ ਮੇਰੀ ਜੋ ਡਿਊਟੀ ਆ ਜੋ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਪ੍ਰੋਟੈਕਸ਼ਨ ਸੋਸ਼ਲ ਜਸਟਿਸ ਲਗਾ ਲੋ ਮੈਂ ਉਹਦੇ ਤੇ ਆਪਣੀ ਮੈਂ ਭਗਵਾਨ ਵਾਲਮੀਕੀ ਇਮਾਰਤ ਨੂੰ ਅੱਜ ਆਸ਼ੀਰਵਾਦ ਲੈਣ ਆਇਆ ਕਿ ਮੈਂ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਆ ਮੈਂ ਉਹਨਾਂ ਆਪਣੀਆਂ ਜ਼ਿੰਮੇਵਾਰੀਆਂ ਤੇ ਖਰਾ ਉਤਰਾਂ ਔਰ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਔਰ ਵੱਧ ਦੇ ਮਕਾਮ ਵਿਚਾਲਾ ਜੀ ਚਲਦੇ ਆਧਿਆ ਰਾਹੁਲ ਆਧਿਆ ਜੀ ਆ ਰਹੇ ਅਸਿਸਟੈਂਟ ਜਨਰਲ ਐਡਵੋਕੇਟ ਬਣ ਕੇ ਕੀ ਕੰਨਾ ਚਾਹੂਗਾ ਪਹਿਲਾਂ ਤਾਂ ਸਾਰੇ ਹੀ ਸ਼ਰੋਤਿਆਂ ਨੂੰ ਜੈ ਹਵਾਲੀ ਜੀ ਤੇ ਕੋਈ ਸ਼ਬਦ ਨਹੀਂ ਕੁਛ ਐ ਕਿ ਦੱਸਣ ਵਾਸਤੇ ਕਿ ਸਾਡੇ ਛੋਟੇ ਵੀਰ ਆ ਐਡਵੋਕੇਟ ਰਾਹੁਲ ਆਧਿਆ ਜੀ ਜੋ ਅਸਿਸਟੈਂਟ ਐਡਵੋਕੇਟ ਜਨਰਲ ਬਣੇ ਆ ਆਪਣਾ ਪਰਸੋ ਉੱਧਰ ਆਮਨ ਤੋਂ ਬਾਅਦ ਅੱਜ ਹੁਸ਼ਿਆਰਪੁਰ ਪਹੁੰਚੇ ਆ ਤੇ ਉਹਨਾਂ ਦੀ ਦਿੱਲੀ ਤਮੰਨਾ ਸੀ ਕਿੜਾ ਸਾਡਾ ਪੁਰਾਣਾ ਘਰ ਆ ਕਟਾਕਰਵਾਲੀ ਚਾਰ ਕੋ ਮਤੇ ਨਤਮਸਤ ਕੋਕੇ ਫਿਰ ਆਪਾਂ ਘਰ ਜਾਵਾਂਗੇ ਤੇ ਪੂਰੇ ਸਮਾਜ ਵੱਲੋਂ ਅੱਜ ਹੁਸ਼ਿਆਰਪੁਰ ਦੀ ਸਾਰੀ ਵਾਲਮੀਕ ਸਭਾ ਤੇ ਸਾਰੀਆਂ ਸੰਸਥਾਵਾਂ ਵੱਲੋਂ ਤੇ ਉਹਨਾਂ ਦਾ ਇੱਥੇ ਕੰਡਾਕਰ ਚੌਂਗ ਦੇ ਵਿੱਚ ਵੈਲਕਮ ਕੀਤਾ ਜਾ ਰਿਹਾ ਹੈ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ ਅੱਜ ਐਡੀ ਵੱਡੀ ਉਪਾਦੀ ਹਾਸਲ ਕਰਕੇ ਆਪਣੇ ਘਰ ਆਪਣੇ ਪਿੰਡ ਜੱਦੀ ਘਰ ਆ ਰਿਹਾ ਹੈ ਕਿੱਦਾਂ ਦਾ ਮਹਿਸੂਸ ਹੋ ਰਿਹਾ ਪਰਿਵਾਰ ਇਹ ਮੈਂ ਮਾਨ ਹੁਸ਼ਿਆਰਪੁਰ ਪੂਰੇ ਹੁਸ਼ਿਆਰਪੁਰ ਦੇ ਵਾਸਤੇ ਮਾਨ ਦੀ ਗੱਲ ਹੈਗੀ ਹੈ ਵੈਸੇ ਪਰਿਵਾਰ ਨੂੰ ਤਾਂ ਪੂਰੇ ਸਮਾਜ ਨੂੰ ਤਾਂ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਤੇ ਮਾਨ ਸੀ ਕਾਫੀ ਉਹਨਾਂ ਦੇ ਪਹਿਲਾਂ ਵੀ ਅਚੀਵਮੈਂਟ ਕਾਫੀ हासिल ਕੀਤੀਆਂ ਵਾ ਮਗਰ ਚਲੋ ਉਹਨਾਂ ਦੇ ਅੱਜ ਹੋਰ ਉਹਨਾਂ ਦੀ ਤਰੱਕੀ ਤੇ ਚਾਰ ਚੰਦ ਲੱਗੇ ਆ ਜੀ ਸਮਾਜ ਵੱਲੋਂ ਬੜਾ ਵੱਡਾ ਅੱਜ ਉਹਨਾਂ ਦਾ ਵੈਲਕਮ ਕੀਤਾ ਜਾ ਰਿਹਾ ਜੀ ਜਿਹੜਾ ਸਾਨੂੰ ਪਤਾ ਲੱਗਿਆ ਕਿ ਬੜੀ ਉਹਨਾਂ ਨੇ ਘੱਲ ਨਾਲ ਘੱਲ ਨਹੀਂ ਸਖਤ ਮਿਹਨਤ ਕੀਤੀ ਹੈ ਜੀ ਜੀ ਅੱਜ ਉਹਨਾਂ ਬਾਰੇ ਥੋੜਾ ਜਿਹਾ ਪਿਛੋਕਰ ਤੇ ਘਟਛਪਨ ਦਾ ਦੱਸਣਾ ਚਾਹੁੰਦਾ ਹਨ ਨੇ ਪਿਛੋਕਰ ਚਲੋ ਤਕਰੀਬਨ ਆ ਪਿਛਲੀ ਬਾਈਟ ਦੇ ਵਿੱਚ ਆਪਾਂ ਸਾਰਾ ਦੱਸਿਆ ਹੀ ਹੈਗਾ ਜੀ ਤੇ ਬਸ ਇਹ ਰਿਹਾ ਕਿ ਸਟ੍ਰਗਲ ਕੀਤਾ ਬਚਪਨ ਤੋਂ ਹੀ ਇੱਕ ਗਰੀਬ ਪਰਿਵਾਰ ਚੋਂ ਛੋਟੇ ਸਪਾਈਸਰਕ ਦੇ ਬੱਚੇ ਛੋਟੇ ਅੱਜ ਡਬਲ ਏਜ ਦੇ ਅੜਦੇ ਤੱਕ ਪਹੁੰਚਣਾ ਤੁਹਾਨੂੰ ਪਤਾ ਕਿ ਛੋਟੀ ਜਿਹੀ ਗੱਲ ਨਹੀਂ ਹੈ ਤੇ ਕਿੰਨੀ ਖੁਸ਼ੀ ਹੋ ਰਹੀ ਹੈ ਉਹਨਾਂ ਦੀ ਹਾਲੇ ਕੋਈ ਛੋਟੀ ਉਮਰ ਤੁਹਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਪੜ੍ਹਨੀਆਂ ਹਾਸਲ ਹਾਂਜੀ ਹੱਲੇ ਉਮਰ ਤਕਰੀਬਨ ਕੋਈ 30 ਦੇ ਕਰੀਬ ਦੇ ਆਸ-ਪਾਸ ਹੈ ਠੀਕ ਹੈ ਜੀ ਕਿਦਾਂ ਦਾ ਮਹਿਸੂਸ ਹੋ ਰਿਹਾ ਹੈ ਏਡੀ ਵੱਡੀ ਉਹ ਪਾਤੀ ਹਾਸਲ ਕਰਕੇ ਹੈਗੀ ਹੈ ਜੀ ਹਾਂ ਜੀ ਮੈਨੂੰ ਬਹੁਤ ਪ੍ਰਾਉਡੀ ਲੱਗ ਰਿਹਾ ਹੈ ਤੇ ਪਾਤੀ ਸਾਰਾ ਪਰਿਵਾਰ ਨਾਲ ਨਾਲ ਕੋਸ਼ਿਸ਼ ਕਿੰਨਾ ਕੁ ਸਾਥ ਜਿਹੜਾ ਆ ਉਹ ਦੇਣਾ ਪਿਆ ਜਾਂ ਦਿੰਨੇ ਹਾਂ ਕਿਉਂਕਿ ਬੜਾ ਜ਼ਰੂਰੀ ਹੁੰਦਾ ਹੈ ਇੱਕ ਧਰਮ ਪਤਨੀ ਵੱਲੋਂ ਦੀ ਬੰਸਾਥੀ ਦਾ ਸਾਥ ਦੇਣਾ ਲੇਕਿਨ ਕਿਨਾ ਉਹਦੇ ਪੋਸਿਬਿਲਿਟੀਜ਼ ਹੀ ਨਹੀਂ ਹੁੰਦੀਆਂ ਤੇ ਕਿੰਨਾ ਕੁ ਜਿਹੜੀਆਂ ਉਹਨਾਂ ਨੇ ਮਿਹਨਤ ਕੀਤੀ ਕਿੰਨਾ ਕੁ ਨਾਲ ਨਾਲ ਮਿਲ ਕੇ ਸਾਥ ਦਿੱਤਾ ਹਾਂ ਹਾਂ ਜੀ ਉਹਨਾਂ ਨੇ ਕਾਫੀ ਹੱਦ ਤੱਕ ਕੀਤਾ ਹੈ ਬਾਕੀ ਜਿੰਨਾਂ ਮੇਰਾ سپورਟ ਨਹੀਂ ਹੋ ਰਿਹਾ ਤਾਜ਼ਾਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਜਨ ਪੰਜਾਬੀ ਨਿਊਜ਼ ਦੇ ਨਾਲ ਪਲੀਜ਼ ਲਾਈਕ ਸਬਸਕ੍ਰਾਈਬ ਐਂਡ ਸ਼ੇਅਰ ਆਵਾਜ਼ ਤੁਹਾਡੀ ਪਹੁੰਚ ਸਾਡੀ ਜਨ ਪੰਜਾਬੀ ਨਿਊਜ਼